ਹੋਰ ਬੰਦੇ ਜੇ ਇੰਨੇ ਸੱਚੇ ਸੀ, ਕਿਉਂ ਭੱਜਿਆ?
ਆਓ ਉਧਰ ਛੋੜ ਘੁਮਾਓ ਯਾਰ।
ਕਟਾਉਣ ਨੂੰ ਤਿਆਰ ਆ, ਚਲਾਨ ਕਟਾਉਣ ਨੂੰ ਤਿਆਰ ਆ, ਕਿਉਂ ਭਜਾਇਆ ਬੰਦਾ ਉਹ?
ਡਬਲ ਫਰੇਮ ਬਣਾਓ।
ਉਹ ਬੰਦਾ ਕਿਉਂ ਭਜਾਇਆ? ਸਾਹਮਣੇ ਖੜਾ। ਲੈ ਆ ਕਰ ਲੋ ਕਿਉਂ ਕਿਉਂ ਕਬੇਟੀ ਵਜੋਂ ਮੈਂ ਤਾਂ ਇੱਥੇ ਖੜ ਕੇ ਗੱਲ ਕਰਨੀ ਆ, ਤੂੰ ਮੇਰੇ ਆ ਗਿਆ ਯਾਰ। 20 ਮਿੰਟ ਦਾ ਮੈਂ ਸਮਾਂ ਮੰਗਿਆ, 20 ਮਿੰਟ ਕੋਈ ਬਾਹਲੇ ਨਹੀਂ ਹੁੰਦੇ। ਆ ਸਾਰਾ ਮੀਡੀਆ ਤੁਹਾਨੂੰ ਫੋਨ ਕਰਕੇ ਸਰ ਨੇ ਬੁਲਾਇਆ ਤੇ ਇੱਥੇ ਹੀ ਖੜੇ ਹੋ। 20 ਮਿੰਟ ਦਾ ਮੈਨੂੰ ਸਮਾਂ ਦਿਓ, ਗੱਡੀ ਵੀ ਇੱਥੇ ਖੜੀ ਆ। ਜੇ ਮੈਂ ਨੰਬਰ ਪਲੇਟ ਨਾ ਲਿਆਵਾਂ ਤਾਂ ਇਹਨਾਂ ਤੇ ਵੀ ਕਾਰਵਾਈ ਹੋਵੇ। ਦੇਖੋ ਬਾਈ, ਹੁਣ ਨੰਬਰ ਪਲੇਟ ਲਵਾਉਣ ਦੇ ਲਈ ਗੱਡੀ ਮੈਂ ਲੈ ਕੇ ਹੀ ਆਉਂਗਾ। ਹੁਣ ਸਾਈਕਲ ਤੇ ਚੜ੍ਹ ਕੇ ਥੋੜੀ ਆਉਂ ਨੰਬਰ ਪਲੇਟ ਲਵਾਉਣ। ਜੇ 20 ਮਿੰਟ ਦਾ ਸਮਾਂ ਦਿੱਤਾ, 20 ਮਿੰਟ ਦੇਣੇ ਚਾਹੀਦੇ ਆ। ਅਗਲੀ ਗੱਲ, ਪੂਰੇ ਜਾਨਾ ਥਾਣੇ ਨੂੰ ਜਿੰਦਾ ਲਾਇਆ ਹੁੰਦਾਗਾ ਤੇ ਹੁਣ ਚਲੇ ਗਏ। ਉਸ ਤੋਂ ਬਾਅਦ ਦੇ ਵਿੱਚ ਇੱਕ ਹੋਰ ਮੋਟਰਸਾਈਕਲ ਖੜਾ, ਮੈਂ ਕਿਹਾ ਸਰ ਕੱਟੋ ਚਲਾਨ, ਕਹਿੰਦੇ ਮੈਂ ਨਹੀਂ ਕੱਟਣਾ, ਮੈਂ ਕਿਹੜਾ ਰੋਕਿਆਗਾ। ਦੂਜੀ ਗੱਲ, ਉਹ ਬੰਦੇ ਦਾ ਚਲਾਨ ਕਿਉਂ ਨਹੀਂ ਕੱਟਿਆ? ਜੇ ਸੱਚੇ ਹੁੰਦੇ ਫੜ ਕੇ ਚਲਾਨ ਕੱਟਦੇ। ਲੈ ਭਾਈ, ਗਲਤ ਨੂੰ ਗਲਤ ਕਹਿੰਦੇ ਆ, ਸ਼ਰੇਆਮ ਕਹਿੰਦੇ ਆ। ਆ ਹੁਣ ਵੀਡੀਓ ਦੇ ਵਿੱਚ ਕਹਿੰਦਾ ਵੀ ਆਹ ਧਰਾਵਾਂ ਲੱਗਦੀਆਂ ਨੇ, ਉਹ ਲੱਗਦੀਆਂ ਨੇ, ਆਹ ਧਮਕੀ ਦੇ ਰਿਹਾ ਉੱਤੋਂ ਦੀ ਸ਼ਰੇਆਮ।
ਧਮਕੀ ਨਹੀਂ ਦੇ ਰਿਹਾ, ਜਿਹੜੀ ਧਾਰਾ ਲੱਗਦੀ ਆ ਉਹੀ ਲਾ ਰਿਹਾ।
ਇਹ ਲਾ ਲਓ, ਕੋਈ ਗੱਲ ਨਹੀਂ।
ਉਦੋਂ ਕਹਿੰਦਾ ਮੇਰੀ ਮਜਬੂਰੀ ਆ, ਮੈਂ ਹਸਪੀਟਲ ਤੋਂ ਆਇਆ, ਮੈਂ ਉਦੋਂ ਜਾਲੀਆਂ ਲੱਗੀਆਂ ਛੱਡਤਾ ਸੀਗਾ ਤੇ ਅੱਜ ਫੇਰ ਜਾਲੀਆਂ ਲੱਗੀਆਂ, ਅੱਜ ਮੈਂ ਰੋਕ ਲਿਆ। ਮੈਂ ਕਿਹਾ ਅੱਜ ਫਿਰ ਮੈਂ ਕਿਹਾ ਇੱਕ ਵਾਰ ਛੱਡਿਆ ਸੀ, ਅੱਜ ਨਹੀਂ ਮੈਂ ਛੱਡ ਸਕਦਾ। ਬਸ ਆਹੀ ਗੱਲ ਤੇ ਜਿੱਥੇ ਕਹਿਣ ਮੈਂ ਸਹੁੰ ਖਾਣ ਨੂੰ ਤਿਆਰ ਨਹੀਂ, ਇਹ ਖਾ ਲਵੇ।
ਤੇ ਇੱਕ ਗੱਲ ਹੋਰ ਸੁਣੋ, ਜੇ ਸੱਚੇ ਆ, ਇਹਨਾਂ ਨੂੰ ਪਤਾ ਵੀ ਸਾਰਾ ਮੀਡੀਆ ਆਇਆ ਹੋਇਆ, ਜੇ ਸੱਚੇ ਆ ਤਾਂ ਮੋਟਰਸਾਈਕਲ ਦੇ ਨੰਬਰ ਪਲੇਟ ਨਹੀਂ ਲੱਗੀ ਸੀ, ਠੀਕ ਆ?
ਜਿਹਦੀ ਜਿਹਦੀ ਸਹੁੰ ਮੈਂ ਕਹੂੰਗਾ ਉਹਦੀ ਖਾਣੀ ਪਊ। ਮੈਂ ਉਹਨੂੰ ਰੋਕਿਆ ਨਹੀਂ, ਮੈਂ ਦੇਖਿਆ ਹੀ ਨਹੀਂ।
ਇਹਨਾਂ ਨੇ ਨਹੀਂ ਰੋਕਿਆ, ਇਹਨਾਂ ਦੇ ਉਹ ਬੰਦੇ ਨੇ ਰੋਕਿਆ, ਉਹ ਨਾਲ ਦਾ ਜਿਹੜਾ ਉਹਦੇ ਪੱਗ ਬੰਨੀ ਖੜਾ, ਇਹਨਾਂ ਦਾ ਆਪਦਾ ਬੰਦਾ ਨਾ। ਮੈਂ ਕਿਹਾ ਸਰ ਜੀ ਬੰਦੇ ਨੇ ਮੋਟਰਸਾਈਕਲ ਰੋਕਿਆ, ਕੱਟੋ ਚਲਾਨ, ਕਹਿੰਦੇ ਨਹੀਂ ਨਹੀਂ ਜਾਣ ਦਿਓ ਆਪਣਾ ਬੰਦਾ। ਆਹ ਖੜੇ ਆ ਜੀ ਸਾਰਾ।
ਲੱਗੀਆਂ ਨਹੀਂ ਹਾਈ ਸਿਕਿਉਰਿਟੀ, ਉੱਤੋਂ ਆ ਕੇ ਧਮਕੀ ਦੇ ਕੇ ਕਹਿੰਦਾ ਜੇ ਮੇਰਾ ਚਲਾਨ ਕੀਤਾ ਤੈਨੂੰ ਮੈਂ ਆਹ ਦੂਜਾ ਕਰੂੰਗਾ, ਟਰੈਪ ਲਾ ਕੇ ਫੜੂੰਗਾ 5 ਦਿਨਾਂ ਦੇ ਵਿੱਚ ਵਿੱਚ।
ਅੱਛਾ, ਜੇ ਗੱਲ ਕਰੀਏ, ਜਿਹੜਾ ਇਹ ਮੁੰਡਾ ਹੈ, ਇਹ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੈ। ਜੇ ਆਪਾਂ ਗੱਲ ਜੇ ਇਹਨੂੰ ਕੱਲ ਨੂੰ ਇਹਨੂੰ
ਹਾਂ, ਇਹ ਪਹਿਲਾਂ ਵੀ ਲੋਕਾਂ ਨੂੰ ਧਮਕੀਆਂ ਦਿੰਦਾ ਰਹਿੰਦਾ, ਡਰਾ ਡਰੂ ਕੇ ਕੰਮ ਕਰਦਾ ਰਹਿੰਦਾ ਹੈ ਜੀ।
ਤੇ ਤੁਹਾਡੇ ਤੇ ਵੀ ਕੁਝ ਇਲਜ਼ਾਮ ਲਾ ਰਹੇ ਆ ਕਿ
ਇਲਜ਼ਾਮ ਲਾ ਰਿਹਾ, ਝੂਠੇ ਲਾ ਰਿਹਾ। ਮੈਂ ਤਾਂ ਆਹ ਦੇਖੋ ਆਹ ਤੁਹਾਡੇ ਸਾਹਮਣੇ ਆਹ ਚਲਾਨ ਭਰਿਆ ਹੋਇਆ ਇਹਨਾਂ ਦਾ, ਇੱਕ ਘੰਟਾ ਹੋ ਗਿਆ।
ਉਹ ਭਾਜੀ ਖੜ ਕੇ ਬੋਲੋ ਯਾਰ, ਕੀ ਕਰਦੇ ਪਏ ਤੁਸੀਂ? ਉੱਥੇ ਖੜ ਕੇ ਬੋਲੋ, ਉਧਰ ਕੀ ਕਰਨਾ?
ਬਾਈ ਸਾਡੀ ਗੱਡੀ ਤੇ ਨੰਬਰ ਪਲੇਟ ਵੀ ਆ, ਸਾਰੀ ਨੰਬਰ ਪਲੇਟ ਬਣੀ ਹੋਈ ਆ ਤੇ ਇੱਥੇ ਦੁਕਾਨ ਤੇ ਮੈਂ ਲਵਾਉਣ ਆਇਆਗਾ। ਤੇ ਜੇ ਮੇਰੀ ਨੰਬਰ ਪਲੇਟ ਨਾ ਬਣੀ ਹੋਵੇ, ਸਰਕਾਰੀ ਦੁਕਾਨ ਤੇ ਨਾ ਪਈ ਹੋਵੇ, ਮੇਰੀ ਗੱਡੀ ਬੌਂਡ ਕਰ ਦਿਓ। ਹੋਰ ਦੱਸੋ ਯਾਰ, ਇੱਥੇ ਦੁਕਾਨ ਤੇ ਤਾਂ ਮੈਨੂੰ ਜਾ ਲੈਣ ਦਿਓ, ਨੰਬਰ ਪਲੇਟ ਲਵਾਉਣ ਹੀ ਆਇਆ ਮੈਂ ਅੱਜ, ਅੱਜ ਹੀ ਘੇਰ ਲਿਆ। ਦੱਸੋ
ਭਾਜੀ, ਉਹ ਟਾਈਮ ਮੰਗਦੇ ਪਏ ਤੁਹਾਡੇ। ਭਾਜੀ, ਉਹਨੇ ਦਿਖਾ ਰਿਹਾ।
ਕੋਈ ਨਹੀਂ, ਜਿਹੜੀ ਚੀਜ਼ ਹੋਊਗੀ ਉਹ ਥੋੜੀ ਵਿਕਣੀ ਆ।
ਇਹ ਪਤਾ ਕੀ ਆ, ਹੁਣ
ਪਲੇਟ ਦੀ।
ਠੀਕ ਹੈ ਜੀ।
ਬਾਈ ਜੀ, ਧਰਾਵਾਂ ਦੀ ਗੱਲ।
ਧਮਕੀ ਕਿਉਂ ਦਿੰਦੇ ਹੋ? ਧਮਕੀ ਕਿਉਂ ਆਹ ਧਮਕੀ ਕਿਉਂ ਦੇ ਰਹੇ ਹੋ ਵੀ ਧਰਾਵਾਂ ਲਾਊਂਗਾ, ਐ ਕਰੂੰਗਾ? ਆਹ ਦੇਖ ਲਓ ਜੀ, ਆਹ ਹੁਣ ਵੀਡੀਓ ਦੇ ਵਿੱਚ ਕਹਿੰਦਾ ਵੀ ਆਹ ਧਰਾਵਾਂ ਲੱਗਦੀਆਂ ਨੇ, ਉਹ ਲੱਗਦੀਆਂ ਨੇ, ਆਹ ਧਮਕੀ ਦੇ ਰਹੇ ਆ ਉੱਤੋਂ ਦੀ ਸ਼ਰੇਆਮ।
ਧਮਕੀ ਨਹੀਂ ਦੇ ਰਿਹਾ, ਜਿਹੜੀ ਤੁਹਾਨੂੰ ਲੱਗਦੀ ਆ ਉਹੀ ਲਾ ਰਹੇ।
ਨਹੀਂ, ਲਾ ਲਓ, ਕੋਈ ਗੱਲ ਨਹੀਂ।
ਲੜਨੀ ਸੰਸਦ ਨਾ।
ਨਹੀਂ, ਲਾਓ ਤੁਸੀਂ, ਮੈਂ ਤਾਂ ਆਪ ਕਹਿਣਾ।
ਜਿਹੜੀ ਚੀਜ਼ ਨਹੀਂ ਹੈਗੀ, ਮੈਂ ਉਹੀ ਲਾ ਰਹੇ, ਮੈਂ ਤਾਂ ਲਾਉਂਗਾ।
ਹਾਂ, ਲਾ ਲਓ।
ਬਾਈ ਜੀ, ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ।
ਸਾਰਾ ਕੁਝ ਹੈਗਾ ਜੀ, ਪੂਰਾ ਇੰਸ਼ੋਰੈਂਸ
ਹੈ ਨਹੀਂ ਵੀਰੇ।
ਲਿਆਓ, ਚੈੱਕ ਕਰਾਓ।
ਹੈਗਾ।
ਮੇਰੇ ਕੋਲ ਨਹੀਂ ਹੈਗਾ ਕੁਛ ਇੱਧਰ।
ਨਹੀਂ, ਗੱਡੀ ਤੁਸੀਂ ਚਲਾ ਰਹੇ ਹੋ, ਤੁਸੀਂ ਚਲਾਓ।
ਮੇਰੇ ਕੋਲ ਹੈ।
ਮੇਰੀ ਨਹੀਂ ਗੱਡੀ ਵੀਰੇ, ਮੇਰੀ ਨਹੀਂ ਗੱਡੀ ਹੈਗੀ, ਇਹਨਾਂ ਦੀ ਗੱਡੀ ਹੈ।
ਹਾਂਜੀ, ਲੈ ਕੇ ਆਓ ਇੰਸ਼ੋਰੈਂਸ।
ਗੱਡੀ ਮੇਰੀ ਆ ਜੀ। ਪਹਿਲਾਂ ਮੈਂ ਨੰਬਰ ਪਲੇਟ ਲਿਆਵਾਂ ਕਿ ਕਿਹੜੀ ਚੀਜ਼ ਲਿਆਵਾਂ, ਪਹਿਲਾਂ ਮੈਨੂੰ ਐਂ ਦੱਸੋ।
ਨੰਬਰ ਪਲੇਟ ਬਾਹਰ ਜਾਊ, ਪਹਿਲਾਂ ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ, ਕੋਈ ਨਹੀਂ।
ਇੰਸ਼ੋਰੈਂਸ ਪੋਲਿਊਸ਼ਨ ਵੀ ਲੈ ਆਉਣਾ ਮੈਂ।
ਲਿਆਓ, ਦਿਖਾਓ। ਹਾਂ, ਸਾਰੇ ਜਾਣੇ ਖੜੇ ਆ, ਦਿਖਾਓ, ਦਿਖਾਓ, ਲਿਆਓ, ਲਿਆਓ,
ਲਿਆ ਲਿਆ, ਰੁਕ ਜਾਓ, ਰੁਕ ਜਾਓ, ਮੈਂ ਸਾਰਾ ਕੁਝ ਹੀ ਲੈ ਆਉਣਾ। ਮੈਂ ਹੁਣੀ ਕੱਢ ਕੇ ਦਿਖਾ ਦਿੰਦਾ ਹੁਣ।
ਜਿਹੜੀ ਜਿਹੜੀ ਚੀਜ਼ ਹੈਗੀ ਉਹ ਸਾਰੀ ਦਿਖਾਓਗੇ।
ਭਾਜੀ, ਕੀ ਨਾਮ ਹੈ ਤੁਹਾਡਾ? ਕੀ ਕੰਮ ਕਰਦੇ ਹੋ ਤੁਸੀਂ?
ਰਫਤਾਰ ਨਾਮ ਆ ਬਾਈ ਮੇਰਾ।
ਕੀ ਕੰਮ ਕਰਦੇ ਹੋ ਭਾਜੀ?
ਕਰ ਰਹੇ।
ਕੀ ਕੰਮ ਕਰਦੇ ਹੋ ਭਾਜੀ?
ਹੈਲੋ, ਹੱਥ ਜੋੜ ਕੇ ਬੇਨਤੀ ਕਰਦਾ ਜੀ ਵੀ ਜੇ ਕਿਸੇ ਬੰਦੇ ਨੇ ਨੰਬਰ ਪਲੇਟ ਲਵਾਉਣ ਜਾਣਾ ਹੈਗਾ, ਉਹਨੂੰ 20 ਮਿੰਟ ਦਾ ਸਮਾਂ ਤਾਂ ਦੇ ਦਿਓ। ਨੰਬਰ ਪਲੇਟ ਆਈ ਪਈ ਆ ਰਨੇਜਾ ਪਲੇਟ ਵਾਲਿਆਂ ਦੇ ਪਿੱਛੇ, ਨੰਬਰ ਪਲੇਟ ਹੀ ਲਵਾਉਣੀ ਆ ਸਿਰਫ ਤੇ ਸਿਰਫ।
ਤੇ ਲਿਆ ਕੇ ਤੁਸੀਂ ਦਿਖਾ ਦਿਓ ਇਹਨਾਂ ਨੂੰ, ਦਿਖਾਓ।
ਅਗਲੀ ਮੈਂ ਹੁਣ ਤੁਰ ਕੇ ਜਾਵਾਂ ਜੀ? ਤੁਸੀਂ ਤਾਂ ਚਲਾਨ ਵੀ ਕੱਟਦਾ, ਮੈਂ ਤਾਂ 20 ਮਿੰਟ ਦਾ ਸਮਾਂ ਹੀ ਨਹੀਂ ਦਿੱਤਾ।
ਚਲਾਨ ਤਾਂ ਮੈਂ ਕਰਨਾ ਹੀ ਆ ਫਿਰ, ਮੈਂ ਤਾਂ ਕਰਨਾ ਹੀ ਆ।
ਆਹ ਦੇਖੋ, ਤੇ ਮੈਂ 20 ਮਿੰਟ ਦਾ ਸਮਾਂ
ਇਹ ਅੱਜ ਦਾ ਥੋੜੀ ਟਾਈਮ ਆ।
ਬਾਈ ਜੀ, ਤੁਸੀਂ ਜਾਲੀਆਂ ਤੋਂ ਵੀ ਕਿਹਾ ਇਹਨਾਂ ਨੂੰ ਵੀ ਜਾਲੀਆਂ ਨਹੀਂ ਲਾਉਣੀਆਂ।
ਮੰਗਿਆ ਸੀ, 20 ਮਿੰਟ ਦਾ ਸਮਾਂ ਤਾਂ ਬੰਦਾ ਦੇ ਸਕਦਾ ਨਾ।
ਭਾਜੀ, ਕੀ ਨਾਮ ਹੈ ਤੁਹਾਡਾ?
ਜਾਲੀ ਦਾ ਕੀਤਾ ਮੈਂ ਚਲਾਨ।
ਕੀ ਕੰਮ ਕਰਦੇ ਹੋ ਤੁਸੀਂ?
ਨਹੀਂ, ਤੁਹਾਨੂੰ ਅੱਗੇ ਥ੍ਰੈਟ ਵੀ ਆਏ ਸੀ, ਅਗਰ ਕੱਲ ਨੂੰ ਕੋਈ ਜਾਨੀ ਨੁਕਸਾਨ ਹੁੰਦਾ ਕੌਣ ਜ਼ਿੰਮੇਵਾਰ ਹੈ?
ਕੀ ਨਾਮ ਕੀ ਹੈ ਤੁਹਾਡਾ? ਕੀ ਕੰਮ ਕਰਦੇ ਹੋ?
ਬਾਅਦ ਜਗਰਾਵਾਂ ਦੇ ਵਿੱਚ ਮੈਨੂੰ ਭਰੋਸਾ ਦਵਾਇਆ ਜਾਂਦਾ ਐਸਐਸਪੀ ਸਾਹਿਬ ਤੋਂ, ਉਹ ਬੰਦੇ ਫੜੇ ਜਾਂਦੇ ਆ ਕਿਉਂਕਿ ਉਹਨਾਂ ਨੇ ਖਾਧੀ ਪੀਤੀ ਹੁੰਦੀ ਆ, ਉਹ ਚਲੋ ਉਹਨਾਂ ਨਾਲ ਆਪਣਾ ਹੋ ਜਾਣਾ ਸਿਸਟਮ।
ਬਾਈ ਜੀ, ਤੁਸੀਂ ਫੋਨ ਲਾ ਸਕਦੇ ਹੋ ਐਸਐਸਪੀ ਜਗਰਾਉਂ ਨੂੰ?
ਉਦੋਂ ਬਾਅਦ ਦੇ ਵਿੱਚ ਜਗਰਾਵਾਂ ਦੇ ਵਿੱਚ ਇਹ ਉੱਥੋਂ ਦੇ
ਚੱਲਦੀ ਵੀਡੀਓ 'ਚ ਫੋਨ ਲਾ ਸਕਦੇ ਹੋ? ਨਹੀਂ, ਤੁਸੀਂ ਪੁੱਛ ਗਿੱਛ ਕਰ ਸਕਦੇ ਹੋ?
ਮੈਨੂੰ ਅਫਸਰ ਜੋ ਕਹਿਣਗੇ,
ਡੀਐਸਪੀ ਸਾਹਿਬ ਐਸਐਸਪੀ
ਤੁਸੀਂ ਪੁੱਛ ਗਿੱਛ ਕਰ ਸਕਦੇ ਹੋ?
ਜੋ ਮੇਰੇ ਅਫਸਰ ਕਹਿਣਗੇ ਮੈਂ ਛੱਡ ਦੂੰਗਾ।
ਸਾਹਿਬ ਨੂੰ ਫੋਨ ਲਾਉਣ ਤੇ
ਤੁਸੀਂ ਪੁੱਛ ਗਿੱਛ ਕਰ ਸਕਦੇ ਹੋ?
ਬਾਈ ਜੀ, ਮੈਂ ਨਹੀਂ
ਫੋਨ ਲਾ ਕੇ ਪੁੱਛਣ ਵੀ ਜੇ ਮੇਰੇ ਉੱਪਰ ਕੋਈ ਘਟਨਾ ਨਹੀਂ ਹੋਈ, ਵਾਰਦਾਤ ਨਹੀਂ ਹੋਈ, ਜਿਹੜੀ ਮਰਜ਼ੀ ਕਾਰਵਾਈ ਕਰ ਲੈਣ।
ਤੁਸੀਂ ਫੋਨ ਲਾਓ ਨਾ ਫਿਰ ਉਹਨਾਂ ਨੂੰ। ਤੁਹਾਡਾ ਤਾਂ ਆਪਦਾ ਪ੍ਰਸ਼ਾਸਨ ਹੈ, ਆਪਦੇ ਤੁਹਾਡੇ ਅਫਸਰ।
ਤੁਹਾਨੂੰ ਸਮਾਂ ਨਹੀਂ ਦਿੱਤਾ ਗਿਆ ਜਾਂ ਇਸ ਤਰੀਕੇ ਨਾਲ ਚਲਾਨ ਕੱਟਿਆ ਗਿਆ ਹੈ, ਕੀ
ਨਹੀਂ, ਤੁਸੀਂ ਫੋਨ ਲਾਓ ਯਾਰ।
ਦੇਖੋ, ਮੈਨੂੰ 20 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ।
ਸਮਝਦੇ ਹੋ?
ਅੱਜ ਮੈਂ ਸਿਰਫ ਤੇ ਸਿਰਫ ਨੰਬਰ ਪਲੇਟ ਲਵਾਉਣ ਆਇਆ ਗੱਡੀ ਤੇ। ਨੰਬਰ ਪਲੇਟ ਲਵਾਉਣ ਦੇ ਲਈ ਮੈਂ ਕਿਹਾ ਸਰ ਜਬ ਵੀ ਨੰਬਰ ਪਲੇਟ ਬਣੀ ਹੋਈ ਆ, 20 ਮਿੰਟ ਦਾ
ਤੁਸੀਂ ਨੰਬਰ ਪਲੇਟ ਲਾ ਕੇ ਆਪਣੀ ਦਿਖਾ ਦਿਓ ਨਾ ਆ ਕੇ।
ਤੇ
ਸਮਾਂ ਨਹੀਂ ਦਿੱਤਾ ਮੈਨੂੰ।
ਭਾਜੀ, ਕਿੱਥੇ ਰਹਿੰਦੇ ਹੋ ਤੁਸੀਂ?
ਇਹ ਕਹਿੰਦੇ ਮੈਨੂੰ ਧਮਕੀ ਦਿੱਤੀ ਕਿ ਤੁਹਾਡਾ ਟਰੈਪ ਲਾਵਾਂਗੇ ਆਪਾਂ।
ਜੇ ਮੈਂ ਧਮਕੀ ਦਿੱਤੀ ਹੁੰਦੀ, ਇਹਨਾਂ ਨੇ ਮਿੰਟ ਮਾਰਨਾ ਹੀ, ਰਿਕਾਰਡ ਕਰਕੇ ਆਏ ਵੀ ਕਰ ਦੋ।
ਆਹ ਰਿਕਾਰਡਿੰਗ ਆ ਮੇਰੇ ਕੋਲ ਬਾਈ ਜੀ, ਰਿਕਾਰਡਿੰਗ ਆ।
ਅਗਲੀ ਗੱਲ, ਇਹ ਗੱਲ ਪਤਾ ਮੈਂ ਇਹਨਾਂ ਨੂੰ ਕਿਉਂ ਕਹੀ? ਮੈਂ ਕਿਹਾ ਵੀ ਤੁਸੀਂ 5-500 ਰੁਪਈਆ ਲੈਂਦੇ ਹੋ, 500 ਰੁਪਈਆ ਦੇ ਕੇ ਆ ਇੱਥੇ ਬਹੁਤ ਬੰਦੇ ਇਹਨਾਂ ਤੋਂ ਜਾਂਦੇ ਆ ਬਾਈ।
ਕਿਹਨੇ ਲਿਆ? ਕਿਹਨੇ ਲਏ ਆ?
ਜੇ ਨਹੀਂ ਤੁਸੀਂ ਲਏ ਆ ਜੀ।
ਤੁਸੀਂ ਕਿੰਨੇ ਦਿੱਤੇ ਆ ਮੈਨੂੰ? ਕਦੋਂ ਲਏ ਆ?
ਹਾਂਜੀ
ਗੁਰਦੁਆਰੇ ਚੜ੍ਹ ਕੇ ਆਪਣੇ ਮਾਂ-ਬਾਪ ਦੀ ਸਹੁੰ ਖਾ ਕੇ ਕਹਿ ਦੋ,
ਬਾਈ, ਗੁਰਦੁਆਰੇ ਤਾਂ ਇੱਥੇ ਮੇਰੀ ਗੱਲ ਸੁਣੋ, ਰੱਬ ਨੂੰ ਤਾਂ ਅੱਜ ਕੱਲ੍ਹ ਟੱਬ ਦੱਸਦੇ ਆ।
ਚੜ੍ਹ ਕੇ ਕਹਿ ਦੋ ਵੀ ਮੈਂ
ਅੱਜ ਕੱਲ੍ਹ ਤਾਂ ਏਡੇ ਏਡੇ ਲੀਡਰ ਗੁਟਕਾ ਸਾਹਿਬ ਦੀਆਂ ਸੌਹਾਂ ਖਾ ਕੇ ਪੰਜਾਬ ਖਾ ਗਏ, ਇੱਥੇ ਤਾਂ 500 ਰੁਪਏ ਦੀ ਗੱਲ ਆ ਬਾਈ, ਮੰਨ ਜਾਣਗੇ?
ਜੇ ਮੰਨਦੇ ਹੋ ਰੱਬ ਨੂੰ,
ਮੈਨੂੰ ਦੱਸੋ ਤੁਸੀਂ ਜਿਹੜੀ ਗੱਲ ਆ, ਜੇ ਸੱਚੇ ਹੁੰਦੇ, ਜੇ ਸੱਚੇ ਹੁੰਦੇ।
ਜੇ ਤੂੰ ਸੱਚਾ ਮਾਰੂ ਸਹੁੰ ਖਾ ਲੈ ਜਾਂ ਮੈਂ ਖਾਨਾ ਸਹੁੰ, ਮੈਨੂੰ ਦੱਸੋ ਕਿੱਥੇ ਖਾਵਾਂ?
ਬਾਈ ਜੀ, ਨਾਲ ਆਇਓ ਤੁਸੀਂ।
ਤੁਸੀਂ ਨਾ ਗੁੱਸਾ ਕਿਉਂ ਕਰਦੇ ਹੋ? ਸੱਚੀ ਹੋ। raftarroi ਮੇਰਾ ਨਾਮ ਆ। 20 ਮਿੰਟ ਦਾ ਮੈਂ ਸਮਾਂ ਮੰਗਿਆ, 20 ਮਿੰਟ ਕੋਈ ਬਾਹਲੇ ਨਹੀਂ ਹੁੰਦੇ। ਆ ਸਾਰਾ ਮੀਡੀਆ ਤੁਹਾਨੂੰ ਫੋਨ ਕਰਕੇ ਸਰ ਨੇ ਬੁਲਾਇਆ ਤੇ ਇੱਥੇ ਹੀ ਖੜੇ ਹੋ, 20 ਮਿੰਟ ਦਾ ਮੈਨੂੰ ਸਮਾਂ ਦਿਓ।
ਇੱਥੇ ਹੀ ਖੜੇ ਆ ਬਾਈ ਜੀ, ਮੈਂ ਤਾਂ ਨੰਬਰ ਪਲੇਟ ਲਾਈ ਹੈ
ਗੱਡੀ ਵੀ ਇੱਥੇ ਖੜੀ ਆ। ਜੇ ਮੈਂ ਨੰਬਰ ਪਲੇਟ ਨਾ ਲਿਆਵਾਂ ਤਾਂ ਇਹਨਾਂ ਤੇ ਵੀ ਕਾਰਵਾਈ ਹੋਵੇ। ਦੇਖੋ ਬਾਈ, ਹੁਣ ਨੰਬਰ ਪਲੇਟ ਲਵਾਉਣ ਦੇ ਲਈ ਗੱਡੀ ਮੈਂ ਲੈ ਕੇ ਹੀ ਆਉਂਗਾ, ਹੁਣ ਸਾਈਕਲ ਤੇ ਚੜ੍ਹ ਕੇ ਥੋੜ੍ਹੀ ਆਊਂ ਨੰਬਰ ਪਲੇਟ ਲਵਾਉਣ।
ਕੋਈ ਗੱਲ ਨਹੀਂ।
ਜੇ 20 ਮਿੰਟ ਦਾ ਸਮਾਂ ਦਿੱਤਾ, 20 ਮਿੰਟ ਦੇਣੇ ਚਾਹੀਦੇ ਆ। ਅਗਲੀ ਗੱਲ, ਜਗਰਾਵਾਂ ਦੇ ਵਿੱਚ ਇੰਨਾ ਕੁਛ ਹੋਇਆ, ਰਾਤ ਨੂੰ 12 ਵਜੇ ਪਿੱਛੇ ਬੰਦੇ ਪੈਂਦੇ ਆ, ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦਾ ਲਾਇਆ ਹੁੰਦਾਗਾ ਤੇ ਹੁਣ ਚਲੇ ਗਏ।
ਉਦੋਂ ਬਾਅਦ ਦੇ ਵਿੱਚ ਇੱਕ ਹੋਰ ਮੋਟਰਸਾਈਕਲ ਖੜਾ, ਮੈਂ ਕਿਹਾ ਸਰ ਕੱਟੋ ਚਲਾਨ, ਕਹਿੰਦੇ ਮੈਂ ਨਹੀਂ ਕੱਟਣਾ, ਮੈਂ ਕਿਹੜਾ ਰੋਕਿਆਗਾ। ਦੂਜੀ ਗੱਲ, ਉਹ ਬੰਦੇ ਦਾ ਚਲਾਨ ਕਿਉਂ ਨਹੀਂ ਕੱਟਿਆ? ਜੇ ਸੱਚੇ ਹੁੰਦੇ ਫੜ ਕੇ ਚਲਾਨ ਕੱਟਦੇ। ਲੈ ਭਾਈ, ਗਲਤ ਨੂੰ ਗਲਤ ਕਹਿੰਦੇ ਆ, ਸ਼ਰੇਆਮ ਕਹਿੰਦੇ ਆ। ਤੇ ਅਗਲੀ ਗੱਲ ਸੁਣੋ ਜੀ, ਅਗਲੀ ਗੱਲ ਸੁਣੋ। ਹੁਣ ਦੇਖੋ, ਹੁਣ ਪ੍ਰਸ਼ਾਸਨ ਤੋਂ ਮੇਰਾ ਭਰੋਸਾ ਉੱਠ ਚੁੱਕਿਆ, ਕਿਉਂਕਿ ਰਾਤ ਨੂੰ ਵੀਰੇ ਥ੍ਰੈਟ ਤਾਂ ਚਲੋ ਆਉਂਦੇ ਆਉਂਦੇ ਆ, ਉਹਦਾ ਕੋਈ ਚੱਕਰ ਨਹੀਂ।
ਤੁਹਾਨੂੰ ਅੱਗੇ ਥ੍ਰੈਟ ਵੀ ਆਏ ਸੀ ਅੱਗੇ? ਅੱਛਾ, ਜੇ ਇਹਨਾਂ ਨੂੰ ਥ੍ਰੈਟ ਆਉਂਦੇ, ਜੇ ਕੱਲ ਨੂੰ ਕੋਈ ਜਾਨੀ ਨੁਕਸਾਨ ਹੋਵੇ, ਕੌਣ
ਜਦੋਂ ਪਿੱਛੇ
ਉਹ
ਜ਼ਿੰਮੇਵਾਰ ਹੈ?
ਭਾਜੀ, ਕੀ ਕੰਮ ਕਰਦੇ ਹੋ ਤੁਸੀਂ?
ਅਫਸਰਾਂ ਨੂੰ ਪੇਸ਼ ਹੋ ਕੇ ਦੱਸਣ। ਮੈਂ ਤਾਂ ਹੁਣ ਕਿਹੜਾ
ਨਹੀਂ, ਉਹ ਅਫਸਰਾਂ ਨੂੰ ਦੱਸਦੇ, ਉਹਨਾਂ ਨੇ ਦੱਸ।
ਦੇਖੋ
ਇਹਨਾਂ ਨੂੰ 10-15 ਦਿਨ ਪਹਿਲਾਂ ਮੈਂ ਛੱਡਿਆ ਸੀ। ਇਹ ਕਹਿੰਦੇ ਵੀ ਸਾਡੀ ਕੋਈ ਪ੍ਰੋਬਲਮ ਆ, ਅਸੀਂ ਇੱਕ ਅੱਧੇ ਦਿਨ ਚਲਾਵਾਂਗੇ। ਉਦਣ ਇਹ ਕਹਿੰਦੇ ਅਸੀਂ ਹਸਪੀਟਲ ਤੋਂ ਆਏ ਹਾਂ।
ਤੁਹਾਡੇ ਕੋਲ 20 ਮਿੰਟ ਮੰਗਦੇ ਵੇ, ਕਹਿੰਦੇ 20 ਮਿੰਟ ਦੋ, ਤੁਹਾਨੂੰ ਡਾਕੂਮੈਂਟ ਦੇ ਦੇਣੇ ਸਾਰੇ।
ਮੈਂ ਕਹਿੰਦਾ ਮੈਂ ਇਹਨਾਂ ਨੂੰ ਪੂਰਾ ਦਿਨ ਦਿੰਦਾ ਵਾਂ, ਜੇ ਲਿਆ ਕੇ ਦਿਖਾ ਦੇਣ ਪਲੇਟ ਤਾਂ ਕੋਈ ਜੋ ਮਰਜ਼ੀ ਕਹਿ ਲਓ।
ਤੇ ਨਹੀਂ, ਉਹ ਨੌਜਵਾਨ ਕਹਿ ਰਿਹਾ ਜਾਲੀਆਂ ਲੱਗੀਆਂ।
ਝੂਠ ਬੋਲ ਰਿਹਾ ਭਾਜੀ।
ਇੱਕ ਮਿੰਟ, ਜੇ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਤੇ ਕਾਫੀ ਹਾਈਲਾਈਟ ਹੈ।
ਹਾਂਜੀ,
ਜੇ ਕੱਲ ਨੂੰ ਉਹਨੂੰ ਥ੍ਰੈਟ ਵੀ ਆ ਰਹੇ, ਜੇ ਇੱਕ ਮਿੰਟ, ਉਹਨੂੰ ਥ੍ਰੈਟ ਵੀ ਆ ਰਹੇ।
ਵੀਰੇ, ਮੇਰੀ ਗੱਲ ਸੁਣੋ, ਜੇ ਮੈਂ 20 ਮਿੰਟ ਦੇ ਵਿੱਚ ਇੱਥੇ ਜਾਲੀਆਂ ਨਾ ਲੈ ਕੇ ਆਇਆ, ਗੱਡੀ ਮੇਰੀ ਬੌਂਡ ਕੀਤੀ ਜਾਵੇ, ਇਹ ਗੱਲ ਮੈਂ ਕਹਿਣਾ।
ਇੱਕ ਮਿੰਟ ਭਾਜੀ, ਭਾਜੀ ਇੱਕ ਮਿੰਟ, ਜੇ ਉਹ ਉਹਨਾਂ ਦੇ, ਇੱਕ ਮਿੰਟ, ਉਹਨਾਂ ਦੇ, ਇੱਕ
ਮੈਂ ਤਾਂ ਉਹਨੂੰ ਕਿਹਾ ਵੀ
ਨਹੀਂ ਇਹਨਾਂ ਦੇ
ਮਿੰਟ
ਪਰਮਿਸ਼ਨ ਦਿਖਾ ਦੇ।
ਕਾਰਵਾਈ।
ਸਰ, ਉਹ ਕਹਿੰਦੇ ਕਿ ਮੈਨੂੰ ਥ੍ਰੈਟ ਵੀ ਆਉਂਦੇ, ਕੱਲ ਨੂੰ ਕੋਈ ਜਾਨੀ ਨੁਕਸਾਨ ਹੁੰਦਾ, ਕੌਣ ਜ਼ਿੰਮੇਵਾਰ ਹੈ?
ਮੈਂ ਤਾਂ ਉਹਨਾਂ ਨੂੰ ਕਿਹਾ ਵੀ ਪਰਮਿਸ਼ਨ ਦਿਖਾ ਦਿਓ ਜੇ ਜਾਲੀਆਂ ਦੀ ਆ, ਜਾਂ ਕੋਈ ਮੈਨੂੰ ਅਫਸਰ ਵੱਲੋਂ ਕਿਸੇ ਵੱਲੋਂ ਉਹ ਦਿਖਾ ਦਿਓ ਵੀ ਪਰਮਿਸ਼ਨ ਹੈਗੀ ਆ, ਮੈਂ ਛੱਡ ਦੂੰਗਾ।
ਹਾਂ, ਤੇ ਕੱਲ ਨੂੰ ਉਹਨਾਂ ਨੂੰ ਥ੍ਰੈਟ ਵੀ ਆ ਰਹੇ, ਅੱਗੇ ਥ੍ਰੈਟ ਵੀ ਆਉਂਦੇ।
ਇਹ ਤਾਂ ਭਾਜੀ ਦੇਖੋ, ਹੁਣ ਉਹਨਾਂ ਨੇ ਅਫਸਰਾਂ ਨੂੰ ਕਹਿ ਕੇ ਸਿਕਿਉਰਿਟੀ ਲੈਣੀ ਆ, ਆਪਣੇ ਨਾਲ ਗਨਮੈਨ ਲੈਣ, ਉਹ ਦੇਖਣ, ਪਰ ਕਾਨੂੰਨ ਤਾਂ ਸਾਰਿਆਂ ਵਾਸਤੇ ਇੱਕ ਆ।
ਹਾਂ, ਹੂੰ ਹੂੰ
ਮੇਰੀ ਗੱਡੀ ਖੜੀ ਆ, ਮੈਂ ਕਦੇ ਜਾਲੀ ਨਹੀਂ ਲਗਾਈ, ਸੀਟ ਬੈਲਟ ਲਗਾ ਕੇ ਰੱਖਦਾ, ਨੰਬਰ ਪਲੇਟਾਂ ਮੇਰੀਆਂ ਪ੍ਰੋਪਰ ਨੇ, ਡਾਕੂਮੈਂਟ।
ਹੂੰ
ਜਾਨੋਂ ਮਾਰਨ ਦੀ ਧਮਕੀ ਨਹੀਂ, ਇਹਨੇ ਇਹ ਕਿਹਾ ਸੀ, ਕਹਿੰਦਾ ਮੈਂ ਤੁਹਾਨੂੰ ਟਰੈਪ ਲਾ ਕੇ 5 ਦਿਨਾਂ 'ਚ ਫੜੂੰਗਾ। ਮੈਂ ਕਿਹਾ ਵੀ ਕਿਸ ਸੰਬੰਧ 'ਚ ਫੜੇਗਾ?
ਤੇ ਤੁਹਾਡੇ ਤੇ ਇਲਜ਼ਾਮ ਵੀ ਲਗਾ ਰਹੇ ਆ ਉਹ ਕਿ
ਉਹ ਲਗਾ ਰਹੇ ਜਦੋਂ ਆਪਾਂ ਕਿਸੇ ਦਾ ਚਲਾਨ ਕਰਦੇ ਆ ਨਾ, ਹੁਣ ਮੈਂ ਉਹਦੇ ਤਿੰਨ ਚਾਰ ਕਿਸਮ ਦੇ ਚਲਾਨ ਕੀਤੇ ਆ, ਨੰਬਰ ਪਲੇਟ ਦਾ, ਠੀਕ ਆ ਜੀ, ਹਾਈ ਸਿਕਿਉਰਿਟੀ ਪਲੇਟ ਦਾ, ਲਾਇਸੈਂਸ ਦਾ, ਤੇ ਜਿਹੜੇ ਉੱਤੇ ਇੰਨੇ ਚਲਾਨ ਹੋਣਗੇ ਉਹ ਤਾਂ ਇਲਜ਼ਾਮ ਲਗਾਊਗਾ ਜੀ।
ਰਿਸ਼ਵਤਖੋਰੀ ਦੇ ਇਲਜ਼ਾਮ ਲਾਏ ਤੁਹਾਡੇ ਤੇ। ਹੂੰ ਹੂੰ
ਇਲਜ਼ਾਮ ਆ ਦੁਨੀਆ ਦਾ, ਆਪਾਂ ਮੂੰਹ ਥੋੜ੍ਹੀ ਫੜ ਸਕਦੇ, ਜਿੰਨੇ ਮਰਜ਼ੀ ਲਗਾਵੇ।
ਹੁਣ ਤੋਂ ਹੁਣ ਚਲਾਨ ਕਰ ਰਹੇ ਹੋ ਉਹਨਾਂ ਦਾ?
ਮੈਂ ਕਰਤਾ ਹੋਇਆ ਚਲਾਨ ਭਾਜੀ,
ਕਿਸ ਚੀਜ਼ ਦਾ ਚਲਾਨ ਕੀਤਾ? ਕੀ ਕੀ ਕੀ
ਹਾਈ ਸਿਕਿਉਰਿਟੀ ਪਲੇਟ ਦਾ, ਜਾਲੀਆਂ ਦਾ ਤੇ ਲਾਇਸੈਂਸ।
ਨਹੀਂ, ਤੁਹਾਡੇ ਕੋਲ 20 ਮਿੰਟ ਮੰਗ।
ਮੈਂ 20 ਮਿੰਟ ਮੰਗੇ ਆ ਜੀ, ਮੈਨੂੰ ਹਜ਼ਾਰ ਬੰਦੀ
ਤੇ ਮੈਨੂੰ ਲਿਆ ਕੇ ਦਿਖਾ ਦੇਣ। ਮੈਂ ਕਹਿੰਦਾ ਯਾਰ ਜਾਂ ਤਾਂ
ਇੱਕ ਮਿੰਟ,
ਸਿੰਘਾਂ ਵਾਲੇ ਮੋਰਚੇ ਤੇ ਸੀ।
ਆਪ ਬੋਲ ਜਾਂ ਮੈਨੂੰ ਗੱਲ ਕਰ,
ਹਾਂਜੀ ਭਾਜੀ, ਕੀ ਮਸਲਾ ਕੀ ਹੈ?
ਇੱਕ ਮਿੰਟ ਸਰ, ਤੁਸੀਂ ਬੰਦਾ ਰੋਕਿਆ, ਹਾਂਜੀ, ਇਹ ਕੀ ਗੱਲ?
ਜਾਂ ਤੂੰ ਬੋਲਦਾ। ਮੈਂ ਤੂੰ ਰੋਕਿਆ, ਨੰਬਰ ਪਲੇਟ ਪਿੱਛੇ ਜਾਲੀਆਂ ਲੱਗੀਆਂ ਹੋਈਆਂ ਗੱਡੀ।
ਹਾਂਜੀ,
ਇਹ ਕਹਿੰਦਾ ਵੀ ਮੈਨੂੰ ਖਤਰਾ ਵਾ, ਮੈਂ ਤਾਂ ਜਾਲੀਆਂ ਲਾਣੀਆਂ, ਮੈਨੂੰ ਅਫਸਰਾਂ ਨੇ ਪਰਮਿਸ਼ਨ। ਮੈਂ ਕਿਹਾ ਵੀ ਰਿਟਨ ਪਰਮਿਸ਼ਨ ਦਿਖਾ ਦਿਓ।
ਹੂੰ
ਕਹਿੰਦਾ ਰਿਟਨ ਪਰਮਿਸ਼ਨ ਨਹੀਂ ਹੁੰਦੀ ਸਾਡੇ ਕੋਲ, ਤਾਂ ਇੱਦਾਂ ਹੀ ਆ।
ਹੂੰ
ਮੈਂ ਕਿਹਾ ਵੀ ਇੱਦਾਂ ਨਹੀਂ ਹੋ।
ਤੇ ਵੀਰੇ, ਉਹ ਜਿਹੜਾ ਆਪਾਂ ਲਰਨਿੰਗ ਲਾਇਸੈਂਸ ਬਣਾਉਂਦੇ ਆ, ਉਸ ਤੋਂ ਬਾਅਦ ਪੱਕਾ ਕਿੰਨੇ ਦਿਨਾਂ ਬਾਅਦ ਅਪਲਾਈ ਹੁੰਦਾ
ਹਾਂ, 3 ਮਹੀਨੇ ਬਾਅਦ ਜਾਂ 40 ਦਿਨ ਬਾਅਦ, 40 ਦਿਨ ਬਾਅਦ।
ਹੈ? ਤੇ ਫਿਰ ਤੁਸੀਂ ਕਿੱਦਾਂ ਸਾਡਾ ਕਰ ਸਕਦੇ ਹੋ, ਦੱਸੋ ਮੈਨੂੰ?
ਆਓ, ਉਹਦਾ ਵੀ ਅੱਗੇ ਪਿੱਛੇ ਐਲ ਪਲੇਟ ਲੱਗੀ ਆ।
ਵੀਰੇ ਇੱਕ ਮਿੰਟ,
ਨਹੀਂ, ਤੁਸੀਂ ਲਾਇਸੈਂਸ ਦਾ ਕਹਿੰਦੇ ਹੋ ਨਾ।
ਨਹੀਂ ਨਹੀਂ, ਪਹਿਲਾਂ ਮੈਂ ਇਹਨਾਂ ਨੂੰ ਰੋਕਿਆ ਸੀਗਾ, ਇਹ ਕਹਿੰਦੇ ਵੀ ਅਸੀਂ ਇੱਕ ਦੋ ਦਿਨ ਚ ਲਵਾ ਲਾਂਗੇ। ਇਹਨਾਂ ਨੇ ਕੋਈ ਪਲੇਟ ਨਹੀਂ ਲਵਾਈ ਨਾ ਇਹਨਾਂ ਦੀ, ਇੱਕ ਮਿੰਟ, ਇਹਨਾਂ ਦੀ ਪਲੇਟ ਬਣੀ ਹੋਈ ਨਹੀਂ ਹੋਈ।
15 ਦਿਨ ਪਹਿਲਾਂ ਇੱਧਰ ਗੱਲ ਸੁਣ ਲਓ।
ਆਇਓ ਉਧਰ।
ਜੇ ਬਣੀ
20 ਮਿੰਟ ਦਾ ਮੈਂ ਸਮਾਂ ਮੰਗਿਆ, 20 ਮਿੰਟ ਕੋਈ ਬਾਹਲੇ ਨਹੀਂ ਹੁੰਦੇ। ਆ ਸਾਰਾ ਮੀਡੀਆ ਤੁਹਾਨੂੰ ਫੋਨ ਕਰਕੇ ਸਰ ਨੇ ਬੁਲਾਇਆ ਤੇ ਇੱਥੇ ਹੀ ਖੜੇ ਹੋ, 20 ਮਿੰਟ ਦਾ ਮੈਨੂੰ ਸਮਾਂ ਦਿਓ, ਗੱਡੀ ਵੀ ਇੱਥੇ ਖੜੀ ਆ।
ਇੱਥੇ ਹੀ ਖੜੇ ਆ ਭਾਈ ਜੀ। ਮੈਂ ਤਾਂ ਨੰਬਰ ਪਲੇਟ ਲਾਈ ਆ,
ਜੇ ਮੈਂ ਨੰਬਰ ਪਲੇਟ ਨਾ ਲਿਆਵਾਂ ਤਾਂ ਇਹਨਾਂ ਤੇ ਵੀ ਕਾਰਵਾਈ ਹੋਵੇ। ਦੇਖੋ ਬਾਈ, ਹੁਣ ਨੰਬਰ ਪਲੇਟ ਲਵਾਉਣ ਦੇ ਲਈ ਗੱਡੀ ਮੈਂ ਲੈ ਕੇ ਹੀ ਆਉਂਗਾ, ਹੁਣ ਸਾਈਕਲ ਤੇ ਚੜ੍ਹ ਕੇ ਥੋੜੀ ਆਉਂ ਨੰਬਰ ਪਲੇਟ ਲਵਾਉਣ।
ਕੋਈ ਗੱਲ ਨਹੀਂ,
ਜੇ 20 ਮਿੰਟ ਦਾ ਸਮਾਂ ਦਿੱਤਾ, 20 ਮਿੰਟ ਦੇਣੇ ਚਾਹੀਦੇ ਆ। ਅਗਲੀ ਗੱਲ, ਜਗਰਾਵਾਂ ਦੇ ਵਿੱਚ ਇੰਨਾ ਕੁਛ ਹੋਇਆ, ਰਾਤ ਨੂੰ 12 ਵਜੇ ਪਿੱਛੇ ਬੰਦੇ ਪੈਂਦੇ ਆ, ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦਾ ਲਾਇਆ ਹੁੰਦਾਗਾ, ਤੇ ਹੁਣ ਚਲੇ ਗਏ।
ਉਦੋਂ ਬਾਅਦ ਦੇ ਵਿੱਚ ਇੱਕ ਹੋਰ ਮੋਟਰਸਾਈਕਲ ਖੜਾ, ਮੈਂ ਕਿਹਾ ਸਰ ਕੱਟੋ ਚਲਾਨ, ਕਹਿੰਦੇ ਮੈਂ ਨਹੀਂ ਕੱਟਣਾ, ਮੈਂ ਕਿਹੜਾ ਰੋਕਿਆ ਗਾ। ਦੂਜੀ ਗੱਲ, ਉਹ ਬੰਦੇ ਦਾ ਚਲਾਨ ਕਿਉਂ ਨਹੀਂ ਕੱਟਿਆ? ਜੇ ਸੱਚੇ ਹੁੰਦੇ ਫੜ ਕੇ ਚਲਾਨ ਕੱਟਦੇ। ਲੈ ਭਾਈ, ਗਲਤ ਨੂੰ ਗਲਤ ਕਹਿੰਦੇ ਆ, ਸ਼ਰੇਆਮ ਕਹਿੰਦੇ ਆ। ਤੇ ਅਗਲੀ ਗੱਲ ਸੁਣੋ ਜੀ, ਅਗਲੀ ਗੱਲ ਸੁਣੋ।
ਕੈਮਰਾ ਘੁਮਾਓ।
ਹੁਣ ਦੇਖੋ, ਹੁਣ ਪ੍ਰਸ਼ਾਸਨ ਤੋਂ ਮੇਰਾ ਭਰੋਸਾ ਉੱਠ ਚੁੱਕਿਆ, ਕਿਉਂਕਿ ਰਾਤ ਨੂੰ ਵੀਰੇ ਥ੍ਰੈਟ ਤਾਂ ਚਲੋ ਆਉਂਦੇ ਆਉਂਦੇ ਆ, ਉਹਦਾ ਕੋਈ ਚੱਕਰ ਨਹੀਂ।
ਤੁਹਾਨੂੰ ਅੱਗੇ ਥ੍ਰੈਟ ਵੀ ਆਏ ਸੀ ਅੱਗੇ? ਅੱਛਾ, ਜੇ ਇਹਨਾਂ ਨੂੰ ਥ੍ਰੈਟ ਆਉਂਦੇ, ਜੇ ਕੱਲ ਨੂੰ ਕੋਈ ਜਾਨੀ ਨੁਕਸਾਨ ਹੋਵੇ, ਕੌਣ
ਜਦੋਂ ਪਿੱਛੇ
ਇਹ
ਜ਼ਿੰਮੇਵਾਰ ਹੈ?
ਭਾਜੀ, ਕੀ ਕੰਮ ਕਰਦੇ ਹੋ ਤੁਸੀਂ?
ਅਫਸਰਾਂ ਦੇ ਪੇਸ਼ ਹੋ ਕੇ ਦੱਸਣ।
ਹਾਂਜੀ
ਨਹੀਂ, ਉਹ ਅਫਸਰਾਂ ਨੂੰ ਦੱਸਦੇ, ਉਹਨਾਂ ਨੇ ਦੱਸਿਆ
ਮੈਂ ਤਾਂ ਹੁਣ ਜਿਹੜਾ ਤੈਨੂੰ
ਦੇਖੋ ਵੀਰੇ,
ਵੀ ਹੈ।
ਮੇਰਾ ਇੱਕ ਮਿੰਟ ਯਾਰ,
ਦੱਸਿਆ ਵੀ ਆ, ਰਾਤ ਨੂੰ ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦੇ ਲੱਗੇ ਹੁੰਦੇ ਆ। ਉਸ ਤੋਂ ਬਾਅਦ ਜਗਰਾਵਾਂ ਦੇ ਵਿੱਚ ਮੈਨੂੰ ਭਰੋਸਾ ਦਵਾਇਆ ਜਾਂਦਾ ਐਸਐਸਪੀ ਸਾਹਿਬ ਤੋਂ, ਉਹ ਬੰਦੇ ਫੜੇ ਜਾਂਦੇ ਆ ਕਿਉਂਕਿ ਉਹਨਾਂ ਨੇ ਖਾਧੀ ਪੀਤੀ ਹੁੰਦੀ ਆ, ਉਹ ਚਲੋ ਉਹਨਾਂ ਨਾਲ ਆਪਣਾ ਹੋ ਜਾਂਦਾ ਸਿਸਟਮ।
ਬਾਈ ਜੀ, ਤੁਸੀਂ ਫੋਨ ਲਾ ਸਕਦੇ ਹੋ ਐਸਐਸਪੀ ਜਗਰਾਉਂ ਨੂੰ?
ਉਸ ਤੋਂ ਬਾਅਦ ਦੇ ਵਿੱਚ
ਚੱਲਦੀ ਵੀਡੀਓ 'ਚ ਫੋਨ ਲਾ ਸਕਦੇ ਹੋ?
ਮੈਨੂੰ
ਜਗਰਾਵਾਂ ਦੇ ਵਿੱਚ ਇਹ ਉੱਥੋਂ ਦੇ
ਨਹੀਂ, ਤੁਸੀਂ ਪੁੱਛ-ਗਿੱਛ ਕਰ ਸਕਦੇ ਹੋ?
ਮੈਨੂੰ ਅਫਸਰ ਜੋ ਕਹਿਣਗੇ,
ਡੀਐਸਪੀ ਸਾਹਿਬ ਐਸਐਸਪੀ
ਤੁਸੀਂ ਪੁੱਛ-ਗਿੱਛ ਕਰ ਸਕਦੇ ਹੋ?
ਜੋ ਮੇਰੇ ਅਫਸਰ ਕਹਿਣਗੇ ਮੈਂ ਛੱਡ ਦੂੰਗਾ।
ਸਾਹਿਬ ਨੂੰ ਫੋਨ ਲਾਉਣ ਤੇ
ਤੁਸੀਂ ਪੁੱਛ-ਗਿੱਛ ਕਰ ਸਕਦੇ ਹੋ?
ਬਾਈ ਜੀ,
ਫੋਨ ਲਾ ਕੇ ਪੁੱਛਣ
ਤੁਸੀਂ
ਮੈਂ ਨਹੀਂ ਛੱਡਦਾ।
ਵੀ ਜੇ ਮੇਰੇ ਉੱਪਰ ਕੋਈ ਘਟਨਾ ਨਹੀਂ ਹੋਈ, ਵਾਰਦਾਤ ਨਹੀਂ ਹੋਈ, ਜਿਹੜੀ ਮਰਜ਼ੀ ਕਾਰਵਾਈ ਕਰ ਲੈਣ।
ਫੋਨ ਲਾਓ ਨਾ ਫਿਰ ਉਹਨਾਂ ਨੂੰ। ਤੁਹਾਡਾ ਤਾਂ ਆਪਦਾ ਪ੍ਰਸ਼ਾਸਨ ਆ, ਆਪਦੇ ਤੁਹਾਡੇ ਅਫਸਰ ਨੇ।
ਤੁਹਾਨੂੰ ਸਮਾਂ ਨਹੀਂ ਦਿੱਤਾ ਗਿਆ ਜਾਂ ਇਸ ਤਰੀਕੇ ਨਾਲ ਚਲਾਨ ਕੱਟਿਆ ਗਿਆ ਹੈ, ਕੀ
ਨਹੀਂ, ਤੁਸੀਂ ਫੋਨ ਲਾਓ ਯਾਰ।
ਦੇਖੋ, ਮੈਨੂੰ 20 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ।
ਸਮਝਦੇ ਹੋ?
ਅੱਜ ਮੈਂ ਸਿਰਫ ਤੇ ਸਿਰਫ ਨੰਬਰ ਪਲੇਟ ਲਵਾਉਣ ਆਇਆ ਗੱਡੀ ਤੇ। ਨੰਬਰ ਪਲੇਟ ਲਵਾਉਣ ਦੇ ਲਈ ਮੈਂ ਕਿਹਾ ਸਰ ਜਦ ਵੀ ਨੰਬਰ ਪਲੇਟ ਬਣੀ ਹੋਈ ਆ, 20 ਮਿੰਟ ਦਾ
ਤੁਸੀਂ ਨੰਬਰ ਪਲੇਟ ਲਾ ਕੇ ਆਪਣੀ ਦਿਖਾ ਦਿਓ ਨਾ ਆ ਕੇ।
ਤੇ ਇਹ ਕਹਿੰਦੇ ਮੈਨੂੰ
ਸਮਾਂ ਨਹੀਂ ਦਿੱਤਾ ਮੈਨੂੰ।
ਭਾਜੀ,
ਇਹ ਖਾ ਲਵੇ, ਜਿਹਦੀ ਸਹੁੰ ਮੈਂ ਕਹੂੰਗਾ ਉਹਦੀ ਖਾਣੀ ਪਊ।
ਤੇ ਇੱਕ ਗੱਲ ਹੋਰ ਸੁਣੋ, ਜੇ ਸੱਚੇ ਆ, ਇਹਨਾਂ ਨੂੰ ਪਤਾ ਵੀ ਸਾਰਾ ਮੀਡੀਆ ਆਇਆ ਹੋਇਆ, ਜੇ ਸੱਚੇ ਆ ਤਾਂ ਮੋਟਰਸਾਈਕਲ ਦੇ ਨੰਬਰ ਪਲੇਟ ਨਹੀਂ ਲੱਗੀ ਸੀ, ਠੀਕ ਹੈ?
ਮੈਂ ਉਹਨੂੰ ਰੋਕਿਆ ਨਹੀਂ, ਮੈਂ ਦੇਖਿਆ ਹੀ ਨਹੀਂ।
ਇਹਨਾਂ ਨੇ ਨਹੀਂ ਰੋਕਿਆ, ਇਹਨਾਂ ਦੇ ਉਹ ਬੰਦੇ ਨੇ ਰੋਕਿਆ, ਉਹ ਨਾਲ ਦਾ ਜਿਹੜਾ ਉਹਦੇ ਪੱਗ ਬੰਨੀ ਖੜਾ, ਇਹਨਾਂ ਦਾ ਆਪਦਾ ਬੰਦਾ ਨਾ।
ਕੋਈ ਬੰਦਾ ਨਹੀਂ, ਸਾਡਾ ਬੰਦਾ ਨਹੀਂ ਹੈਗਾ ਉਹ।
ਮੈਂ ਕਿਹਾ ਸਾਥੀ, ਬੰਦੇ ਨੇ ਮੋਟਰਸਾਈਕਲ ਰੋਕਿਆ, ਕੱਟੋ ਚਲਾਨ। ਕਹਿੰਦੇ ਨਹੀਂ ਨਹੀਂ, ਜਾਣ ਦਿਓ, ਆਪਣਾ ਬੰਦਾ। ਆਹ ਖੜੇ ਆ, ਸਾਰਾ ਮੀਡੀਆ ਇੱਥੇ ਗਵਾਹ ਗਾ, ਸਾਰੇ ਬੰਦੇ ਗਵਾਹ ਗਾ,
ਕਿਹਨੇ ਕਿਹਾ ਆਪਣਾ ਬੰਦਾ? ਉਹ ਹੈਲੋ, ਕਿਹਨੇ ਕਿਹਾ ਆਪਣਾ?
ਭਾਜੀ, ਭਾਜੀ,
ਬੰਦੇ ਸਾਰੇ ਗਵਾਹ।
ਵੱਡੇ ਅਧਿਕਾਰੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੀ ਵੀ ਜੇ ਕਿਸੇ ਬੰਦੇ ਨੇ ਨੰਬਰ ਪਲੇਟ ਲਵਾਉਣ ਜਾਣਾਗਾ, ਉਹਨੂੰ 20 ਮਿੰਟ ਦਾ ਸਮਾਂ ਤੇ ਦੇ ਦਿਓ। ਨੰਬਰ ਪਲੇਟ ਆਈ ਪਈ ਆ ਰਨੇਜਾ ਪਲੇਟ ਵਾਲਿਆਂ ਦੇ ਪਿੱਛੇ, ਨੰਬਰ ਪਲੇਟ ਹੀ ਲਵਾਉਣੀ ਆ ਸਿਰਫ ਤੇ ਸਿਰਫ।
ਤੇ ਲਿਆ ਕੇ ਤੁਸੀਂ ਦਿਖਾ ਦਿਓ ਇਹਨਾਂ ਨੂੰ, ਦਿਖਾਓ।
ਅਗਲੀ ਮੈਂ ਹੁਣ ਤੁਰ ਕੇ ਜਾਵਾਂ ਜੀ, ਤੁਸੀਂ ਤਾਂ ਚਲਾਨ ਵੀ ਕੱਟਦਾ, ਮੈਂ ਤਾਂ 20 ਮਿੰਟ ਦਾ ਸਮਾਂ ਹੀ ਨਹੀਂ ਦਿੱਤਾ।
ਚਲਾਨ ਤਾਂ ਮੈਂ ਕਰਨਾ ਹੀ ਆ ਫਿਰ, ਮੈਂ ਤਾਂ ਕਰਨਾ ਹੀ ਆ।
ਆਹ ਦੇਖੋ, ਤੇ ਮੈਂ 20 ਮਿੰਟ ਦਾ ਸਮਾਂ
ਇਹ ਅੱਜ ਦਾ ਥੋੜੀ ਟਾਈਮ ਹੈ।
ਬਾਈ ਜੀ, ਤੁਸੀਂ ਜਾਲੀਆਂ ਤੋਂ ਵੀ ਕਿਹਾ ਇਹਨਾਂ ਨੂੰ
ਮੰਗਿਆ ਸੀ, 20 ਮਿੰਟ ਦਾ ਸਮਾਂ ਤਾਂ
ਹਾਂ, ਜਾਲੀ ਤੋਂ ਵੀ ਕਿਹਾ,
ਵੀ ਜਾਲੀਆਂ ਨਹੀਂ ਲਾਉਣੀਆਂ।
ਬੰਦਾ ਦੇ ਸਕਦਾ।
ਭਾਜੀ, ਕੀ ਨਾਮ ਹੈ ਤੁਹਾਡਾ?
ਜਾਲੀ ਦਾ ਕੀਤਾ ਮੈਂ ਚਲਾਨ।
ਕੀ ਕੰਮ ਕਰਦੇ ਹੋ ਤੁਸੀਂ?
ਨਹੀਂ, ਤੁਹਾਨੂੰ ਅੱਗੇ ਥ੍ਰੈਟ ਵੀ ਆਏ ਸੀ, ਅਗਰ ਕੱਲ ਨੂੰ ਕੋਈ ਜਾਨੀ ਨੁਕਸਾਨ ਹੁੰਦਾ, ਕੌਣ ਜ਼ਿੰਮੇਵਾਰ ਹੈ?
ਕੀ ਨਾਮ ਕੀ ਹੈ ਤੁਹਾਡਾ? ਕੀ ਕੰਮ ਕਰਦੇ ਹੋ?
ਨਾ ਚਲਾਨ ਵੀ ਕੱਟਤਾ ਜਿਵੇਂ ਤੁਹਾਡਾ।
ਜੇ ਮੇਰਾ ਕੱਲ ਨੂੰ ਨੁਕਸਾਨ ਹੁੰਦਾ, ਜਾਨੀ ਨੁਕਸਾਨ, ਤਾਂ ਅਫਸਰ ਜ਼ਿੰਮੇਵਾਰ ਹੋਣਗੇ ਜੀ, ਆਹ ਅਫਸਰ ਜ਼ਿੰਮੇਵਾਰ ਹੋਣਗੇ।
ਕਰ ਲੈ, ਅਲੱਗ ਕਰ ਲੈ, ਵਿੱਚ ਨਾ ਬੋਲ। ਹਾਂ,
ਬਹੁਤ ਇਹਨਾਂ ਨੇ ਪਰੇਸ਼ਾਨ ਕੀਤਾ ਹੋਇਆ।
ਰਹਿ ਕੇ ਦੇ ਲੈ।
ਦੇਖੋ ਜੀ, ਆਪਾਂ ਤਾਂ ਪਿਆਰ ਨਾਲ ਗੱਲ ਕਰਦੇ ਆ, 20 ਮਿੰਟ ਦਾ ਸਮਾਂ ਨਹੀਂ ਦੇ ਰਹੇ। ਉੱਪਰ ਦੀ ਫੇਰ ਨਾ ਵੱਡੇ ਅਫਸਰਾਂ ਨੇ ਕਹਿਣਾ ਵੀ ਰਫਤਾਰ ਹੈ, ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ ਬਦਨਾਮ ਕਰਦਾ ਪ੍ਰਸ਼ਾਸਨ। ਮੀਡੀਆ ਆਪ ਫੋਨ ਲਾ ਕੇ ਸੱਦਿਆ ਇਹਨਾਂ ਨੇ, ਮੈਨੂੰ ਦੇਖ ਕੇ ਫੋਨ ਲਾ ਕੇ ਸੱਦ ਲਿਆ, ਮੀਡੀਆ ਉਹ ਮੀਡੀਆ ਉਹ। ਮੈਂ ਤਾਂ ਆਪ ਚਾਹੁੰਦਾ ਸੀ ਵੀ ਕਾਹਨੂੰ ਸੋਸ਼ਲ ਮੀਡੀਆ ਤੇ ਗੱਲ ਲੈ ਕੇ ਆਣੀ, ਆਪਦਾ ਜਲੂਸ ਆਪ ਕਢਾ ਲਿਆ। ਦੱਸੋ ਹੁਣ ਇੱਥੇ ਦੱਸੋ ਮੇਰੀ ਕੀ ਗਲਤੀ ਆ ਇੱਥੇ?
ਜੇ ਤਾਂ ਮੈਂ ਗਲਤ ਹੂੰ ਤਾਂ ਹੀ ਜਲੂਸ ਕਢਾਊਂ, ਜੇ ਮੈਂ ਸਹੀ ਹਾਂ ਮੇਰਾ ਕਾਹਦਾ ਜਲੂਸ ਹੈ?
ਕਿ ਤੁਸੀਂ ਡਰ ਕਿਉਂ ਰਹੇ ਹੋ?
ਕੌਣ ਡਰਦੇ ਆ?
ਤੁਸੀਂ ਜਾਲੀਆਂ ਦਾ ਚਲਾ ਬਾਈ
ਮੈਂ
ਡਰ ਕਿਉਂ ਰਹੇ ਹੋ?
ਜੀ,
ਚਲਾਨ ਕੀਤਾ, ਕੌਣ ਡਰਦਾ?
ਫਿਰ
ਬਾਈ ਜੀ, ਤੁਸੀਂ ਜਾਲੀਆਂ ਦਾ
ਉਹ ਮੈਂ ਕਿਉਂ ਡਰਾਂ
ਤੁਸੀਂ ਚਲਾਨ ਦੇਖੋ, ਮੈਨੂੰ
ਚਲਾਨ ਕੀਤਾ।
ਯਾਰ?
20 ਮਿੰਟ ਦਾ ਸਮਾਂ ਦੇ ਦਿਓ,
ਮੈਂ ਤੇਰੇ ਤੋਂ ਕਿਉਂ ਡਰਾਂ?
ਨਹੀਂ ਨਹੀਂ ਬਾਈ ਜੀ, ਬਾਈ ਜੀ, ਤੁਸੀਂ
ਫਿਰ 20 ਮਿੰਟ ਦਾ ਸਮਾਂ ਤਾਂ ਦਿਓ। ਤੇ ਇੱਥੇ ਹੀ ਸਰ ਖੜੇ ਆ, ਆਪਾਂ ਹੁਣ ਨੰਬਰ ਪਲੇਟ ਲੈ ਕੇ ਆਉਣੀ ਆ ਤੇ ਸਰ ਨੂੰ ਦਿਖਾਉਣੀ ਆ।
ਮੈਂ ਨਹੀਂ ਡਰਦਾ, ਮੈਂ ਤੇਰੇ ਤੋਂ ਨਹੀਂ ਡਰਦਾ, ਕਿਸੇ ਤੋਂ ਨਹੀਂ ਡਰਦਾ, ਮੈਂ ਆਪਣੀ ਡਿਊਟੀ ਕਰ ਰਿਹਾ।
ਪਰਮਾਤਮਾ ਤੋਂ ਡਰੋ ਜੀ, ਮੈਥੋਂ ਨਾ ਡਰੋ, ਪਰਮਾਤਮਾ ਤੋਂ ਡਰੋ।
ਹਾਂ, ਉਹ ਤੋਂ ਡਰ, ਹਾਂ, ਉਹ ਤੋਂ ਡਰਦਾ।
ਬਸ
ਬਾਈ ਜੀ, ਤੁਸੀਂ ਜਾਲੀਆਂ ਦਾ ਚਲਾਨ ਕੀਤਾ ਵਾ। ਤੁਸੀਂ ਐਸਐਸਪੀ ਸਾਹਿਬ ਨੂੰ ਫੋਨ ਲਾਉਣਾ ਸੀ ਵੀ ਇਹਨੂੰ ਵਾਕਈ ਥ੍ਰੈਟ ਹੈਗਾ ਕਿ ਨਹੀਂ।
ਹਾਂ, ਉਹ ਮੈਂ ਪੁੱਛ ਲੂੰਗਾ ਬਾਅਦ ਚ ਕੋਈ।
ਤੁਸੀਂ ਨਹੀਂ ਫਿਰ ਸਾਹਮਣੇ ਪੁੱਛੋ, ਵੀਡੀਓ ਚੱਲਦੀ ਚ ਪੁੱਛੋ ਨਾ ਸਾਰਾ ਕੁਝ।
ਕਿਉਂ, ਕਾਹਦੇ ਲਈ?
ਵੀਡੀਓ ਚੱਲਦੀ ਚ ਫੋਨ ਲਾ ਲਓ ਜੀ,
ਨਹੀਂ, ਸਾਰਿਆਂ ਦੇ ਸਾਹਮਣੇ ਜੱਗ ਜ਼ਾਹਿਰ ਹੋਊਗਾ ਜੀ,
ਮੈਨੂੰ ਕਿਹੜਾ
ਸਾਰੇ ਸਾਹਮਣੇ ਫੋਨ ਲਾ ਲਓ, ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਫੋਨ ਲਾਓ।
ਸਾਰਿਆਂ ਸਾਹਮਣੇ ਜੱਗ ਜ਼ਾਹਿਰ ਹੋਣਾ ਚਾਹੀਦਾ। ਚੱਲਦੀ ਵੀਡੀਓ 'ਚ ਹੁਣੇ।
ਜੱਗ ਯਾਰ ਮੈਂ ਕਰਦਾ, ਤੇਰਾ ਲਰਨਿੰਗ ਲਾਇਸੈਂਸ ਬਣਿਆ ਨਾ, ਲਰਨਿੰਗ ਦੀਆਂ ਕਿੰਨੀਆਂ ਧਾਰਾਵਾਂ ਨੇ ਆ ਦੇ।
ਬਾਈ ਜੀ, ਧਰਾਵਾਂ ਦੀ ਗੱਲ ਨਹੀਂ, ਮੈਂ ਤੁਹਾਨੂੰ ਇਹ ਕਹਿਣਾ ਵਾ ਵੀ ਤੁਸੀਂ
ਧਮਕੀ ਕਿਉਂ ਦਿੰਦੇ ਹੋ ਜੀ?
ਧਮਕੀ ਨਹੀਂ
ਫੋਨ ਤਾਂ ਲਾ
ਧਮਕੀ ਕਿਉਂ ਦਿੰਦੇ ਹੋ ਵੀ
ਦੇ ਰਿਹਾ।
ਲਓ,
ਐਂ ਕਰਦਾ, ਉਹ ਕਰਦਾ?
ਆਪਣਾ ਨਾਮ ਬੋਲੋ ਜਰਾ, ਕੀ ਹੈ ਤੁਹਾਡਾ?
ਤੁਸੀਂ ਫੋਨ ਲਾਓ ਨਾ ਉਹਨਾਂ ਨੂੰ।
ਆ ਧਮਕੀ ਕਿਉਂ ਦੇ ਰਹੇ ਹੋ ਵੀ ਧਰਾਵਾਂ ਲਾਉਂਗਾ, ਐ ਕਰੂੰਗਾ? ਆਹ ਦੇਖ ਲਓ ਜੀ, ਆ ਹੁਣ ਵੀਡੀਓ ਦੇ ਵਿੱਚ ਕਹਿ ਲਾ ਵੀ ਆਹ ਧਰਾਵਾਂ ਲੱਗਦੀਆਂ ਨੇ, ਉਹ ਲੱਗਦੀਆਂ ਨੇ, ਆਹ ਧਮਕੀ ਦੇ ਰਹੇ ਆ ਉੱਤੋਂ ਦੀ ਸ਼ਰੇਆਮ।
ਧਮਕੀ ਨਹੀਂ ਦੇ ਰਿਹਾ, ਜਿਹੜੀ ਧਾਰਾ ਲੱਗਦੀ ਆ ਉਹੀ ਲਾ ਰਿਹਾ।
ਨਹੀਂ, ਲਾ ਲਓ, ਕੋਈ ਗੱਲ ਨਹੀਂ।
ਧਮਕੀ ਨਾ ਦੇਣੀ ਲਰਨਿੰਗ ਲਾਇਸੈਂਸ ਆ ਨਾ।
ਨਹੀਂ, ਲਾਓ ਤੁਸੀਂ, ਮੈਂ ਤਾਂ ਆਪ ਕਹਿਣਾ।
ਜਿਹੜੀ ਚੀਜ਼ ਨਹੀਂ ਹੈਗੀ ਉਹ ਮੈਂ ਉਹੀ ਤਾਂ ਦੇਖਣੀ ਲਾ ਰਿਹਾ, ਉਹ ਫਿਰ ਲਾਉਂਗਾ।
ਹਾਂ, ਲਾ ਲਓ।
ਭਾਈ, ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ।
ਸਾਰਾ ਕੁਝ ਹੈਗਾ ਜੀ,
ਹੈ ਨਹੀਂ ਵੀਰੇ ਕੁਛ ਨਹੀਂ।
ਲਿਆਓ, ਚੈੱਕ ਕਰਾਓ।
ਪੂਰਾ ਇੰਸ਼ੋਰੈਂਸ ਹੈਗਾ।
ਮੇਰੇ ਕੋਲ ਨਹੀਂ ਹੈਗਾ ਕੁਛ ਇੱਧਰ।
ਮੇਰੇ ਕੋਲ ਹੈ।
ਨਹੀਂ, ਗੱਡੀ ਤੁਸੀਂ ਚਲਾ ਰਹੇ ਹੋ, ਤੁਸੀਂ ਦਿਖਾਓ।
ਮੇਰੀ ਨਹੀਂ ਗੱਡੀ ਵੀਰੇ, ਮੇਰੀ ਨਹੀਂ ਗੱਡੀ ਹੈਗੀ, ਇਹਨਾਂ ਦੀ ਗੱਡੀ ਹੈ।
ਹਾਂਜੀ, ਲੈ ਕੇ ਆਓ ਇੰਸ਼ੋਰੈਂਸ।
ਲਿਆਓ, ਗੱਡੀ ਮੇਰੀ ਹੈ। ਪਹਿਲਾਂ ਮੈਂ ਨੰਬਰ ਪਲੇਟ ਲਿਆਵਾਂ ਕਿ ਕਿਹੜੀ ਚੀਜ਼ ਲਿਆਵਾਂ, ਪਹਿਲਾਂ ਮੈਨੂੰ ਐਂ ਦੱਸੋ।
ਨੰਬਰ ਪਲੇਟ ਬਾਅਦ ਆਊ, ਪਹਿਲਾਂ ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ। ਕੋਈ ਨਹੀਂ, ਲਿਆਓ, ਦਿਖਾਓ।
ਇੰਸ਼ੋਰੈਂਸ ਪੋਲਿਊਸ਼ਨ ਵੀ ਲੈ ਆਉਣਾ ਮੈਂ।
ਆ ਸਾਰੇ ਜਾਣੇ ਖੜੇ ਆ, ਦਿਖਾਓ, ਦਿਖਾਓ, ਲਿਆਓ।
ਲਿਆ ਲਿਆ ਬਈ, ਰੁਕ ਜਾਓ, ਰੁਕ ਜਾਓ, ਮੈਂ ਸਾਰਾ ਕੁਝ ਹੀ ਲੈ ਆਉਣਾ। ਮੈਂ ਹੁਣੀ ਕੱਢ ਕੇ ਦਿਖਾ ਦਿੰਦਾ ਵਾ। ਲਿਆਓ।
ਦਿਖਾਓ, ਜਿਹੜੀ ਜਿਹੜੀ ਚੀਜ਼ ਹੈਗੀ ਉਹ ਸਾਰੀਆਂ ਦਿਖਾਓ।
ਭਾਜੀ, ਕੀ ਨਾਮ ਹੈ ਤੁਹਾਡਾ, ਕੀ ਕੰਮ?
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।